ਪ੍ਰਕਾਸ਼ ਹੋਇਆ। ਹੁਣ ਗੁਰੂ ਗ੍ਰੰਥ ਸਾਹਿਬ ਇੱਥੇ ਪ੍ਰਕਾਸ਼ਮਾਨ ਨੇ, ਉੱਪਰ ਚੰਦੋਆ ਸਾਹਿਬ ਲੱਗਾ। ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਹਿਲੇ ਮੁੱਖ ਗ੍ਰੰਥੀ ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼ ਸੁਣੈ ਸਭ ਪੰਥ। ਬਾਬਾ ਬੁੱਢਾ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਪ ਕੀਤਾ ਤੇ ਪਹਿਲਾ ਮੁੱਖ ਵਾਕ ਲਿਆ। ਅਦਬ ਸੰਗ ਤਬ ਗ੍ਰੰਥ ਜੀ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਪਹਿਲਾ ਵਾਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਇਆ ਸੀ। ਔਰ ਸਿੱਖਾਂ ਨੇ ਆਪਣੇ ਚੇਤਿਆਂ ਦੇ ਵਿੱਚ ਸਦਾ ਰੱਖਣਾ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਾਡਾ ਕੇਂਦਰੀ ਸਥਾਨ ਹੈ। ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ। ਦੁਨੀਆ ਦੀ ਕਿਸੇ ਵੀ ਜਾਤ ਦਾ ਬੰਦਾ, ਕਿਸੇ ਵੀ ਧਰਮ ਦਾ ਬੰਦਾ, ਕਿਸੇ ਵੀ ਨਸਲ ਦਾ ਬੰਦਾ, ਕਿਸੇ ਵੀ ਦੇਸ਼ ਦਾ ਬੰਦਾ ਦਰਬਾਰ ਸਾਹਿਬ ਦੇ ਅੰਦਰ ਆ ਸਕਦਾ ਹੈ ਤੇ ਦਰਬਾਰ ਸਾਹਿਬ ਦੇ ਅੰਦਰ ਆਣ ਕੇ ਸਤਿਗੁਰੂ ਨੂੰ ਨਤਮਸਤਕ ਹੋ ਸਕਦਾ ਹੈ, ਗੁਰੂ ਦਾ ਉਪਦੇਸ਼ ਸੁਣ ਸਕਦਾ ਹੈ। ਦਰਬਾਰ ਸਾਹਿਬ ਸਿੱਖਾਂ ਦਾ ਕੇਂਦਰੀ ਸਥਾਨ, ਉਸ ਕੇਂਦਰੀ ਸਥਾਨ ਦਾ ਸਦੀਵੀ ਮਾਲਕ ਆਪ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬਣਾਇਆ ਜਦੋਂ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੀਤਾ। ਸ਼ਾਮਾਂ ਪੈ ਗਈਆਂ। ਬਾਬਾ ਬੁੱਢਾ ਸਾਹਿਬ ਨੇ ਪੁੱਛਿਆ ਕਿ ਸੱਚੇ ਪਾਤਸ਼ਾਹ, ਸ਼ਾਮ ਨੂੰ ਇਹ ਗ੍ਰੰਥ ਸਾਹਿਬ ਨੂੰ ਆਪਾਂ ਕਿੱਥੇ ਬਿਰਾਜਮਾਨ ਕਰਨਾ? ਸੁਖਾਸਨ ਹੋਇਆ ਤਾਂ ਹੁਣ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹਦੇ ਅੰਦਰ ਹੀ ਗੁਰਦੁਆਰਾ ਸ੍ਰੀ ਕੋਠਾ ਸਾਹਿਬ ਹੈ। ਜਿਸ ਪਲੰਗ ਦੇ ਉੱਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਤ ਨੂੰ ਆਪ ਵਿਸ਼ਰਾਮ ਕਰਦੇ ਸਨ, ਉਸ ਪਲੰਗ ਦੇ ਉੱਤੇ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਕੀਤੇ। ਸੁਖਾਸਨ ਤੋਂ ਬਾਅਦ ਆਪ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਪਲੰਗ ਦੇ ਹੇਠਾਂ ਸੌਂ ਗਏ। ਅੱਜ ਵੀ ਗੁਰਦੁਆਰਾ ਕੋਠਾ ਸਾਹਿਬ ਜਦੋਂ ਸ਼ਾਮ ਨੂੰ, ਰਾਤ ਨੂੰ ਦਰਬਾਰ ਸਾਹਿਬ ਤੋਂ ਸਰੂਪ ਕੋਠਾ ਸਾਹਿਬ ਲਿਜਾਇਆ ਜਾਂਦਾ ਹੈ, ਤਾਂ ਉਸ ਪਲੰਗ ਦੇ ਹੇਠਾਂ ਇੱਕ ਵਿਛਾਈ ਸਦਾ ਹੁੰਦੀ ਹੈ। ਇਹ ਦੱਸਣ ਦੇ ਲਈ ਹੈ ਕਿ ਗੁਰੂ ਨੇ ਆਪ ਆਪਣੇ ਸਰੀਰ ਨਾਲੋਂ ਗੁਰੂ ਗ੍ਰੰਥ ਸਾਹਿਬ ਨੂੰ ਵੱਡਾ ਦਰਜਾ ਦਿੱਤਾ। ਗੁਰੂ ਸਾਹਿਬ ਨੇ ਆਪ ਆਪਣੇ ਸਰੀਰ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਥੱਲੇ ਰੱਖਿਆ, ਪਰ ਗੁਰੂ ਗ੍ਰੰਥ ਸਾਹਿਬ ਨੂੰ ਉੱਪਰ ਬਿਰਾਜਮਾਨ ਕੀਤਾ। ਅੱਜ ਵੀ ਲੋੜ ਹੈ ਅਸੀਂ ਇਸ ਗੱਲ ਨੂੰ ਸਮਝੀਏ ਕਿ ਗੁਰੂ ਗ੍ਰੰਥ ਸਾਹਿਬ ਹੀ ਸਾਡਾ ਸਭ ਕੁਝ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਵੀ ਦੇਹਧਾਰੀ ਨੂੰ ਮੱਥਾ ਨਹੀਂ ਟੇਕਣਾ ਹੈ। ਕੋਈ ਵੀ ਦੇਹਧਾਰੀ ਦੰਭੀ ਸਾਡਾ ਹੁਣ ਗੁਰੂ ਨਹੀਂ ਹੋ ਸਕਦਾ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਨੇ, ਜਿਹੜੇ ਹਰ ਵੇਲੇ ਸਾਡੀ ਅਗਵਾਈ ਕਰਦੇ। ਵੇਖੋ, ਮੈਂ ਜਾਣਦਾ ਕਿ ਬੜੇ ਲੋਕ ਉਦੋਂ ਵੀ ਅੱਜ ਵੀ ਸੱਚੇ ਗੁਰੂ ਦੇ ਬਰਾਬਰ ਆਪਣੇ ਆਪ ਨੂੰ ਗੁਰੂ ਹੋਣ ਦਾ ਦਾਅਵਾ ਕਰਦੇ ਸਨ, ਪਰ ਉਹ ਆਏ ਤੇ ਚਲੇ ਗਏ। ਜਿਹੜੀ ਬਾਣੀ ਹੈ ਇਹ ਸਦਾ ਰਹਿਣ ਵਾਲੀ ਹੈ। ਬਾਣੀ ਐਸਾ ਗੁਰੂ ਹੈ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਜਿਹੜੀ ਬਾਣੀ ਸਦਾ ਸਾਡੇ ਨਾਲ ਹੈ। ਇਸ ਕਰਕੇ ਅਸੀਂ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨਾ ਹੈ, ਅਦਬ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ। ਆਪਾਂ ਰੋਜ਼ ਹੀ ਦੋਹਰਾ ਪੜ੍ਹਦੇ ਹਾਂ ਜਿਹੜਾ ਕਲਗੀਧਰ ਪਾਤਸ਼ਾਹ ਨੇ ਸਾਨੂੰ ਹੁਕਮ ਹਜੂਰ ਸਾਹਿਬ ਦੀ ਧਰਤੀ ਨੰਦੇੜ ਕੀਤਾ ਸੀ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ। ਦੁੱਖ ਹੋਵੇ, ਸੁੱਖ ਹੋਵੇ, ਮੁਸ਼ਕਲ ਹੋਵੇ, ਖੁਸ਼ੀ ਹੋਵੇ, ਅਰਦਾਸ ਗੁਰੂ ਗ੍ਰੰਥ ਸਾਹਿਬ ਅੱਗੇ ਕਰਨੀ। ਸਾਡੇ ਗੁਰੂ ਸਾਹਿਬ ਸਾਡੀ ਹਰ ਅਰਦਾਸ, ਸਾਡੀ ਹਰ ਬੇਨਤੀ ਸੁਣਦੇ ਹਨ। ਇਸ ਕਰਕੇ ਦੇਹ ਧਾਰੀਆਂ ਦੇ ਮਗਰ ਨਹੀਂ ਲੱਗਣਾ, ਇਹ ਪਖੰਡੀਆਂ ਦੇ ਮਗਰ ਨਹੀਂ ਲੱਗਣਾ। ਅਸੀਂ ਆਸਰਾ ਗੁਰਬਾਣੀ ਦਾ ਰੱਖਣਾ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਆਪਾਂ ਮਨਾ ਰਹੇ। ਦੂਜੀ ਬੇਨਤੀ ਹੈ, ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ, ਉਹਨਾਂ ਦੇ ਨਾਲ ਤਿੰਨ ਸ਼ਹੀਦ ਹੋਣ ਵਾਲੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਇਹਨਾਂ ਦੇ ਸ਼ਹੀਦੀ ਸਾਕੇ ਤਿੰਨ ਸੌ ਪੰਜਾਹ ਸਾਲਾ shahidi shatabadi ਵੀ ਆ। ਕਲਗੀਧਰ ਪਾਤਸ਼ਾਹ ਦੀ ਕਲਮ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੇ ਬਾਰੇ ਲਿਖਿਆ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਗੁਰੂ ਨੇ ਸੀਸ ਦਿੱਤਾ ਪਰ ਸਿਰੜ ਨਹੀਂ ਦਿੱਤਾ। ਅੱਜ ਵੀ ਲੋੜ ਹੈ ਅਸੀਂ ਸਿਰੜ ਦੇ ਵਿੱਚ ਪੱਕੇ ਹੋਈਏ। ਸਾਡਾ ਅਕੀਦਾ, ਸਾਡਾ ਭਰੋਸਾ, ਸਾਡੀ ਟੇਕ ਸਿਰਫ ਇੱਕ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ। ਵੇਖੋ, ਉਸ ਵੇਲੇ ਵੀ ਜ਼ੁਲਮ ਬਹੁਤ ਸੀ। ਮੈਂ ਥੋੜੇ ਦਿਨ ਪਹਿਲਾਂ ਹੀ ਮਟਨ ਦੀ ਧਰਤੀ ਤੋਂ ਹੋ ਕੇ ਆਇਆ ਕਸ਼ਮੀਰ। ਕਸ਼ਮੀਰ ਦੀ ਵਾਦੀ ਸੋਹਣੀ ਬਹੁਤ ਹੈ। ਕਸ਼ਮੀਰ ਪੰਡਤ ਰਹਿੰਦੇ ਸਨ, ਜਿਹੜੇ ਕਿ ਹਿੰਦੂਆਂ ਦੇ ਧਾਰਮਿਕ ਆਗੂ ਨੇ। ਔਰੰਗਜ਼ੇਬ ਦੀ ਤਲਵਾਰ ਇਹ ਚਾਹੁੰਦੀ ਸੀ ਭਈ ਇੱਥੇ ਇੱਕੋ ਹੀ ਧਰਮ ਤੇ ਇੱਕੋ ਹੀ ਵਿਚਾਰਧਾਰਾ ਰਵੇ। ਉਹਨੇ ਕਸ਼ਮੀਰ ਦੇ ਪੰਡਤਾਂ ਨੂੰ ਪਹਿਲਾਂ ਚੁਣਿਆ ਆਗੂ ਨੇ, ਜੇ ਇਹ ਸਾਡਾ ਧਰਮ ਦੀਨੇ ਇਸਲਾਮ ਕਬੂਲ ਕਰਨਗੇ ਤਾਂ ਹਿੰਦੁਸਤਾਨ ਦੇ ਸਮੁੱਚੇ ਹਿੰਦੂਆਂ ਨੇ ਦੀਨੇ ਇਸਲਾਮ ਨੂੰ ਕਬੂਲ ਕਰ ਲੈਣਾ। ਉਹਨੇ ਕਸ਼ਮੀਰ ਦੇ ਪੰਡਤ ਚੁਣੇ ਤੇ ਕਸ਼ਮੀਰ ਦੇ ਪੰਡਤ ਬੜੀਆਂ ਥਾਵਾਂ ਤੇ ਮਦਦ ਨੂੰ ਗਏ, ਕਿਸੇ ਨੇ ਬਾਂਹ ਨਹੀਂ ਫੜੀ। ਗੁਰੂ ਨਾਨਕ ਸਾਹਿਬ ਉਦਾਸੀਆਂ ਦੇ ਸਮੇਂ ਕਸ਼ਮੀਰ ਗਏ ਸੀ। ਉਥੇ ਪੰਡਤ ਬ੍ਰਹਮਦਾਸ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਇੱਕ ਚਰਚਾ ਹੋਈ ਸੀ। ਬ੍ਰਹਮਦਾਸ ਗੁਰੂ ਅੱਗੇ ਝੁਕਿਆ ਸੀ ਤੇ ਜਦੋਂ ਝੁਕਿਆ ਸੀ ਗੁਰੂ ਨੇ ਪੁੱਛਿਆ ਸੀ, ਬ੍ਰਹਮਦਾਸ ਤੂੰ ਮਿਟ ਗਿਆ ਹੈ? ਉਹਨੇ ਕਿਹਾ ਸੀ, ਪਾਤਸ਼ਾਹ ਮੈਂ ਪੂਰਾ ਮਿਟ ਗਿਆ। ਉਹਦੇ ਤੋਂ ਬਣਿਆ ਸੀ ਮਟਨ ਸਾਹਿਬ। ਪੰਡਤ ਬ੍ਰਹਮਦਾਸ ਦਾ ਪੜਪੋਤਾ ਵਾ ਪੰਡਤ ਕਿਰਪਾ ਰਾਮ। ਪੰਡਤ ਬ੍ਰਹਮਦਾਸ ਨੇ ਸਿੱਖੀ ਧਾਰਨ ਕੀਤੀ, ਇਹਦੀਆਂ ਕੁੱਲਾਂ ਨੇ ਸਿੱਖੀ ਧਾਰਨ ਕੀਤੀ। ਭਾਈ ਕਿਰਪਾ ਰਾਮ ਗੁਰੂ ਦਾ ਸਿੱਖ ਵਾ, ਉਹਦੇ ਕੋਲ ਕਸ਼ਮੀਰੀ ਪੰਡਤ ਤੇ ਇਹਨਾਂ ਪੰਡਤਾਂ ਦੀ ਅਗਵਾਈ ਕਰਕੇ ਪੰਡਤ ਕਿਰਪਾ ਰਾਮ ਅਨੰਦਪੁਰ ਸਾਹਿਬ ਆਏ ਸੀ। ਪਾਤਸ਼ਾਹ, ਸਾਡਾ ਤਿਲਕ ਲਾਇਆ ਜਾ ਰਿਹਾ, ਸਾਡਾ ਜੰਜੂ ਲਾਇਆ ਜਾ ਰਿਹਾ, ਸਾਡੀ ਰਾਖੀ ਕਰੋ।
ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਆਪ ਦਿੱਲੀ ਨੂੰ ਗਏ ਤੇ ਉਹਨਾਂ ਨੇ ਆਖਿਆ ਸੀ, ਜਾਓ ਜਾ ਕੇ ਕਹਿ ਦਿਓ ਕਸ਼ਮੀਰ ਦੇ ਗਵਰਨਰ ਸ਼ੇਰ ਅਫਗਾਨ ਖਾਨ ਔਰੰਗਜ਼ੇਬ ਨੂੰ ਕਹਿ ਦਵੇ ਕਿ ਜੇ ਸਾਡੇ ਗੁਰੂ ਨੂੰ ਆਪਣੇ ਧਰਮ ਵਿੱਚ ਲੈ ਆਵੇਗਾ ਤਾਂ ਕਸ਼ਮੀਰ ਤੇ ਹਿੰਦੁਸਤਾਨ ਦੇ ਸਾਰੇ ਲੋਕ ਆਪਣਾ ਧਰਮ ਛੱਡ ਦੇਣ। ਗੁਰੂ ਸਾਹਿਬ ਦਿੱਲੀ ਡਰ ਦਿੱਤੇ ਗਏ, ਲਾਲਚ ਦਿੱਤੇ ਗਏ, ਪਰ ਗੁਰੂ ਸਾਹਿਬ ਨੇ ਤੇ ਜਿਨ੍ਹਾਂ ਦੀ ਬਾਂਹ ਫੜੀ ਸੀ ਛੱਡਣੀ ਕਿਉਂ? ਗੁਰੂ ਤੋਂ ਪਹਿਲਾਂ ਗੁਰੂ ਦੇ ਤਿੰਨ ਸਿੱਖ ਸ਼ਹੀਦ ਕੀਤੇ ਗਏ ਨੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ। ਪਰ ਇੱਕ ਗੱਲ ਤੇ ਗੌਰ ਕਰੋ, ਜਦੋਂ ਤਿੰਨਾਂ ਸਿੱਖਾਂ ਨੂੰ ਪੁੱਛਿਆ ਤੁਹਾਡੀ ਆਖਰੀ ਇੱਛਾ ਕਿਹੜੀ ਹੈ, ਤਾਂ ਤਿੰਨਾਂ ਸਿੱਖਾਂ ਦੀ ਇੱਕੋ ਹੀ ਇੱਛਾ ਸੀ, ਜਦੋਂ ਸਾਨੂੰ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਹੋ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਕਹਿੰਦੇ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ, ਤੇ ਜੇ ਮੁਖ ਗੁਰੂ ਵੱਲ ਹੋਵੇ ਫੇਰ ਭਾਵੇਂ ਆਰਾ ਚੱਲ ਜੇ, ਸਿੱਖ ਸਿਦਕ ਤੋਂ ਨਹੀਂ ਡੋਲਦਾ। ਰੂੰ ਦੇ ਵਿੱਚ ਲਪੇਟ ਕੇ ਕੋਈ ਸਾੜ ਦੇ, ਸਿੱਖ ਦੀ ਸਿੱਖੀ ਨਹੀਂ ਕੋਈ ਸਾੜ ਸਕਦਾ। ਦੇਗ ਦੇ ਵਿੱਚ ਉਬਾਲ ਦੇ, ਅਸੀਂ ਤਾਂ ਵੀ ਸਿਦਕਾਂ ਤੋਂ ਨਹੀਂ ਡੋਲਦੇ। ਇਹ ਲੋੜ ਹੈ ਅੱਜ ਵੀ। ਸਾਡੇ ਵੀ ਮੁਖ ਗੁਰੂ ਗ੍ਰੰਥ ਵੱਲ ਤੇ ਗੁਰੂ ਪੰਥ ਵੱਲ ਹੋਵਣ। ਉਹਨਾਂ ਤਿੰਨਾਂ ਸਿੱਖਾਂ ਨੇ ਕਿਹਾ ਸਾਡੇ ਮੁਖ ਸਾਡੇ ਗੁਰੂ ਵੱਲ ਹੋਵਣ। ਅੱਜ ਸਾਨੂੰ ਵੀ ਲੋੜ ਹੈ, ਸਾਨੂੰ ਕਿਸੇ ਹੋਰ ਵੱਲ ਮੁਖ ਕਰਨ ਦੀ ਲੋੜ ਨਹੀਂ ਹੈ। ਸਾਡੇ ਮੁਖ ਗੁਰੂ ਗ੍ਰੰਥ ਵੱਲ ਤੇ ਗੁਰੂ ਪੰਥ ਵੱਲ, ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਣੇ ਚਾਹੀਦੇ। ਆ ਜਿਹੜੇ ਦੂਜੇ ਤਖਤ ਵਾ, ਜਿਹੜੇ ਸਿੱਖਾਂ ਦੇ ਵਿੱਚ ਫੁੱਟ ਪਾਉਂਦੇ ਆ, ਜਿਹੜੇ ਸਾਡੇ ਗੁਰਦੁਆਰਿਆਂ ਤੇ ਕਬਜ਼ੇ ਕਰਨਾ ਚਾਹੁੰਦੇ ਆ, ਜਿਹੜੇ ਆਪਣੇ ਤਰੀਕੇ ਦੇ ਨਾਲ ਸਿੱਖਾਂ ਨੂੰ ਚਲਾਉਣਾ ਚਾਹੁੰਦੇ ਆ, ਇਹ ਕੁਛ ਸਾਡਾ ਨਹੀਂ ਵਿਗਾੜ ਸਕਦੇ ਜੇ ਸਾਡੇ ਆਪਣੇ ਬੰਦੇ ਇਹਨਾਂ ਤਖਤਾਂ ਦੇ ਵੱਲ ਮੁਖ ਕਰਨ ਦੀ ਬਜਾਏ ਗੁਰੂ ਗ੍ਰੰਥ ਤੇ ਗੁਰੂ ਪੰਥ ਵੱਲ ਮੁਖ ਕਰਨ। ਅਸੀਂ ਔਖੇ ਤੋਂ ਔਖੇ ਵੇਲਿਆਂ ਦੇ ਵਿੱਚ ਲੰਘੇ। ਅਸੀਂ ਪੈਂਤੀ ਤੋਂ ਚਾਲੀ ਹਜ਼ਾਰ ਦੀ ਗਿਣਤੀ ਦੇ ਵਿੱਚ ਵੱਡੇ ਘੱਲੂਘਾਰੇ ਦੇ ਵਿੱਚ ਕਤਲ ਹੋਏ ਆ, ਸ਼ਹੀਦ ਹੋਏ ਆ, ਛੋਟੇ ਘੱਲੂਘਾਰੇ ਦੇ ਵਿੱਚ ਹੋਏ ਆ।
ਸਾਡੇ ਸਿਰਾਂ ਦੇ ਮੁੱਲ ਪਏ ਆ, ਪਰ ਸਿੱਖਾਂ ਨੇ ਕਦੇ ਵੀ ਵਕਤ ਦੀਆਂ ਹਕੂਮਤਾਂ ਦੀ ਗੁਲਾਮੀ ਸਵੀਕਾਰ ਨਹੀਂ ਸੀ ਕੀਤੀ। ਆਪਣੇ ਗੁਰੂ ਨੂੰ ਛੱਡ ਕੇ ਉਹ ਦੂਜੇ ਵੱਲ ਨੂੰ ਆਪਣੇ ਨਿੱਜੀ ਹਿੱਤਾਂ ਲਈ ਨਹੀਂ ਸੀ ਜਾਂਦੇ। ਅਸੀਂ ਔਖੇ ਸਮੇਂ ਪਾਰ ਕਰ ਗਏ। ਤਾਂ ਮੈਂ ਪੰਥ ਨੂੰ ਅਪੀਲ ਕਰੂੰਗਾ, ਅਸੀਂ ਇੱਕ ਪਰਿਵਾਰ ਹਾਂ। ਤਿੰਨਾਂ ਸਿੱਖਾਂ ਨੇ ਕੀ ਕਿਹਾ? ਸਾਡੇ ਮੁੱਖ ਸਾਡੇ ਗੁਰੂ ਵੱਲ। ਅੱਜ ਸਾਨੂੰ ਵੀ ਆਪਣੇ ਮੁੱਖ ਗੁਰੂ ਵੱਲ ਕਰਨੇ ਚਾਹੀਦੇ ਸਾਰੇ। ਸਾਡਾ ਗੁਰੂ ਹੀ ਸਭ ਕੁਝ ਹੈ। ਗੁਰੂ ਤੋਂ ਬਿਨਾ ਸਾਡਾ ਕੀ ਆਸਰਾ ਦੱਸੋ, ਸਾਡਾ ਕੀ ਸਹਾਰਾ ਹੈ? ਤੁਸੀਂ ਸਾਰੇ ਉੱਨੀ ਸੌ ਸੰਤਾਲੀ ਦੇ ਵਿੱਚ ਬਹੁਤੇ ਜਦੋਂ ਪੰਜਾਬ ਉਜੜਿਆ ਸੰਤਾਲੀ ਦੇ ਵਿੱਚ, ਉਥੋਂ ਇੱਥੇ ਆ ਔਰ ਉੱਥੇ ਕੱਲੀਆਂ ਅਸੀਂ ਜ਼ਮੀਨਾਂ ਥੋੜਾ ਛੱਡੀਆਂ, ਜਾਨ ਤੋਂ ਪਿਆਰੇ ਗੁਰਦੁਆਰੇ ਛੱਡੇ। ਮੈਂ ਅਕਤੂਬਰ ਮਹੀਨੇ ਚ ਪਾਕਿਸਤਾਨ ਸੀ, ਨਨਕਾਣਾ ਸਾਹਿਬ ਜਾਈਏ ਤੇ ਜਦੋਂ ਵਾਪਸ ਤੁਰੀਦਾ ਵਾ ਤੇ ਦਿਲ ਦੁਖਦਾ ਵਾ। ਇਹ ਨਨਕਾਣਾ ਸਾਹਿਬ ਜਿੱਥੇ ਸਿੱਖੀ ਦਾ ਜਨਮ ਹੋਇਆ, ਸਾਡੇ ਕੋਲੋਂ ਸੰਤਾਲੀ ਦੇ ਵਿੱਚ ਵਿਛੜਿਆ, ਅਸੀਂ ਸੰਤਾਪ ਝੱਲਿਆ, ਪਰ ਫੇਰ ਖੜੇ ਹੋਏ। ਕਿਹਦੇ ਆਸਰੇ ਤੇ ਖੜੇ? ਸਰਕਾਰਾਂ ਦੇ ਨਹੀਂ। ਇਹ ਤੇ ਉਦੋਂ ਵੀ ਮਾਰਦੀਆਂ ਸਨ ਤੇ ਅੱਜ ਵੀ ਸਾਡੀਆਂ ਸਕੀਆਂ ਨਹੀਂ। ਅਸੀਂ ਖੜੇ ਹੋਏ ਆਪਣੇ ਗੁਰੂ ਦੇ ਆਸਰੇ ਤੇ। ਆਪਣੇ ਬਜ਼ੁਰਗਾਂ ਨੇ ਅੱਜ ਜਿਵੇਂ ਦੱਸ ਰਿਹਾ ਸੀ ਵੀ ਇੱਥੇ ਗੁਰਦੁਆਰਾ ਬਣਾਇਆ, ਪਤਾ ਵਾ ਗੁਰੂ ਆ ਤੇ ਅਸੀਂ ਆ, ਜੇ ਗੁਰੂ ਨਹੀਂ ਤੇ ਅਸੀਂ ਨਹੀਂ। ਤੋ ਗੁਰੂ ਦੇ ਆਸਰੇ ਤੇ ਖੜੇ ਹੋਏ, ਅਸੀਂ ਆਸਰਾ ਹਮੇਸ਼ਾ ਗੁਰੂ ਦਾ ਰੱਖੀਏ। ਇਹਨਾਂ ਤਿੰਨਾਂ ਸਿੱਖਾਂ ਨੇ ਕਿਹਾ ਸਾਡੇ ਮੁੱਖ ਸਾਡੇ ਗੁਰੂ ਵੱਲ। ਗੁਰੂ ਤੇਗ ਬਹਾਦਰ ਪਾਤਸ਼ਾਹ ਉਹ ਵੀ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹੀਦ ਹੋਏ, ਪਰ ਪਾਤਸ਼ਾਹ ਕਲਗੀਧਰ ਕਹਿੰਦੇ ਸੀਸ ਦੀਆ ਪਰ ਸਿਰੜ ਨਾ ਦੀਆ। ਉਹਨਾਂ ਨੇ ਸੀਸ ਦਿੱਤਾ, ਸਿਰੜ ਰੱਖਿਆ। ਅੱਜ ਸਾਨੂੰ ਵੀ ਸਿਰੜ ਰੱਖਣ ਦੀ ਲੋੜ। ਮੈਂ ਕਸ਼ਮੀਰ ਸੀ ਦਸ ਪੰਦਰਾਂ ਦਿਨ ਪਹਿਲਾਂ, ਮੈਨੂੰ ਕਸ਼ਮੀਰ ਦੇ ਵਿੱਚ ਲੋਕਲ ਕਸ਼ਮੀਰੀ ਸਿੱਖ ਔਖੇ ਹਾਲਾਤਾਂ 'ਚ ਰਹਿੰਦੇ, ਇੱਕ ਵੀ ਮੈਨੂੰ ਦਾੜ੍ਹੀ ਕੱਟ ਨਹੀਂ ਮਿਲਿਆ, ਕੇਸਾਂ ਦੀ ਬੇਅਦਬੀ ਵਾਲਾ ਨਹੀਂ ਮਿਲਿਆ।
ਪਰ ਜਿਵੇਂ ਆਪਾਂ ਇੱਧਰ ਆਉਨੇ ਆ, ਭਾਵੇਂ ਸਾਡਾ ਪੰਜਾਬ ਹੋਵੇ ਤੇ ਭਾਵੇਂ ਆ ਹਰਿਆਣਾ ਹੋਵੇ, ਇੱਥੇ ਹੈਗੇ ਗੁਰੂ ਦੇ ਸਿੱਖਾਂ ਨੇ ਜਿਸ ਸਿੱਖੀ ਸਿਦਕ ਦੇ ਵਾਸਤੇ ਸ਼ਹਾਦਤਾਂ ਦੇ ਦਿੱਤੀਆਂ, ਅੱਜ ਅਸੀਂ ਉਹਨੂੰ ਕਾਇਮ ਰੱਖੀਏ। ਇਹ ਸਾਡੀ ਆਇਡੈਂਟੀਟੀ ਆ, ਸਾਡੀ ਪਛਾਣ ਆ। ਇਹਦੇ ਲਈ ਅਸੀਂ ਲੱਖਾਂ ਸ਼ਹਾਦਤਾਂ ਪਾ ਗਏ। ਜਦੋਂ ਲਾਹੌਰ ਦੀ ਧਰਤੀ ਤੇ ਦੋ ਸਿੱਖ ਫੜੇ, ਭਾਈ ਸੁਬੇਗ ਸਿੰਘ ਤੇ ਉਹਦਾ ਪੁੱਤਰ ਸੀ ਭਾਈ ਸ਼ਾਹਬਾਜ਼ ਸਿੰਘ, ਉਹਨਾਂ ਨੂੰ ਤਸੀਹੇ ਦਿੱਤੇ ਯਹੀਆ ਖਾਨ ਨੇ। ਤੇ ਤਸੀਹੇ ਦੇ ਕੇ ਆਣ ਕੇ ਕਹਿੰਦੇ ਆ ਕੋਲ, ਓਏ ਸੁਬੇਗ ਸਿੰਘ, ਤੇਰਾ ਇੱਕੋ ਹੀ ਪੋਤਾ ਸ਼ਾਹਬਾਜ਼, ਸ਼ਾਹਬਾਜ਼ ਸਿੰਘ, ਤੈਨੂੰ ਵੀ ਮਾਰ ਦੇਣਾ, ਤੇਰਾ ਪੁੱਤ ਵੀ ਮਾਰ ਦੇਣਾ, ਤੇਰੀ ਕੁੱਲ ਮੁੱਕ ਜਾਣੀ, ਤੂੰ ਆਪ ਵੀ ਬਚ, ਪੁੱਤ ਨੂੰ ਵੀ ਬਚਾ, ਸਿੱਖੀ ਛੱਡ ਦੇ, ਸਿੱਖੀ ਛੱਡ ਦੇ, ਤੇਰੀ ਕੁੱਲ ਬਚੂ। ਤੇ ਭਾਈ ਸੁਬੇਗ ਸਿੰਘ ਦਾ ਕੀ ਜਵਾਬ ਸੀ, ਇਹ ਹਰ ਸਿੱਖ ਨੂੰ ਪਤਾ ਹੋਣਾ ਚਾਹੀਦਾ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਜੋ ਤੋ ਪ੍ਰੇਮ ਖਿਲਣ ਕਾ ਚਾਉ, ਜੋ ਤੋ ਪ੍ਰੇਮ ਖਿਲਣ ਕਾ ਚਾਉ। ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ। ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ।
ਭਾਈ ਸੁਬੇਗ ਸਿੰਘ ਦਾ ਇੱਕੋ ਪੁੱਤ, ਜਈਆ ਖਾਨ ਕਹਿੰਦਾ ਸਿੱਖੀ ਛੱਡ, ਤੂੰ ਵੀ ਬਚੇਗਾ, ਤੇਰਾ ਪੁੱਤ ਵੀ ਬਚੇ। ਤੇ ਭਾਈ ਸੁਬੇਗ ਸਿੰਘ ਕਹਿੰਦਾ ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਬਡਾਈ। ਸਾਡੇ ਲਈ ਸਾਡੇ ਗੁਰੂ ਨੇ ਆਪਣੀ ਕੁੱਲ ਸ਼ਹੀਦ ਕਰਵਾਈ, ਚਾਰ ਸਾਹਿਬਜ਼ਾਦੇ, ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਮਾਤਾ ਗੁਜਰੀ। ਅਸੀਂ ਆਪਣੀ ਕੁੱਲ ਰੱਖਣ ਲਈ ਸਿੱਖੀ ਛੱਡ ਦਈਏ, ਇਹ ਸੌਦਾ ਘਾਟੇ ਦਾ। ਦੋਵੇਂ ਸਿੱਖ ਚਰਖੜੀਆਂ ਤੇ ਚਾੜ ਕੇ ਲਾਹੌਰ ਸ਼ਹੀਦ ਕੀਤੇ, ਪਰ ਸਿੱਖੀ ਸਿਦਕ ਨਹੀਂ ਸੀ ਛੱਡੇ। ਤਾਂ ਮੈਂ ਜਿਹੜੇ ਆ ਕਈ ਬਜ਼ੁਰਗ ਵੇਖਦਾ ਨਾ ਸਾਹਮਣੇ, ਬਜ਼ੁਰਗ ਤੇ ਹੁਣ ਹੰਢਾ ਗਏ ਆ, ਕੀ ਉਡੀਕਦੇ ਆਪਾਂ? ਸਾਬਤ ਸੂਰਤ ਹੋ ਕੇ ਅੰਮ੍ਰਿਤ ਧਾਰੀ ਹੋਈਏ, ਜਦੋਂ ਗੁਰੂ ਦੇ ਕੋਲ ਜਾਵਾਂਗੇ ਤੇ ਸੁਰਖਰੂ ਹੋਵਾਂਗੇ। ਤੇ ਜੇ ਸਿੱਖੀ ਛੱਡ ਕੇ ਦੁਨੀਆ ਤੋਂ ਗਏ, ਅਸੀਂ ਕਿਸੇ ਪਾਸੇ ਦੇ ਨਹੀਂ, ਅਸੀਂ ਸ਼ਹੀਦਾਂ ਦੇ ਵਾਰਸ ਹਾਂ। ਇਹਦੇ ਲਈ ਆਪਣੀ ਇਹ ਸ਼ਕਲਾਂ ਜਿਹੜੀਆਂ ਸਾਬਤ ਸੂਰਤ ਹੋਈ, ਗੁਰੂ ਵਾਲੇ ਬਣੀਏ। ਸਾਡੇ ਗੁਰੂ ਸਾਹਿਬ ਨੇ ਸਾਨੂੰ ਬਹੁਤ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ। ਅਗਲੀ ਗੱਲ, ਤੁਸੀਂ ਭਾਵੇਂ ਇੱਥੇ ਬੈਠੇ, ਭਾਵੇਂ ਕੋਈ ਸਿੱਖ ਇੰਗਲੈਂਡ ਬੈਠਾ, ਕੈਨੇਡਾ ਬੈਠਾ, ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਅਸੀਂ ਰਹੀਏ, ਅਸੀਂ ਸਾਰੇ ਵਾਸੀ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ। ਅਸੀਂ ਸਾਰੇ ਅਨੰਦਪੁਰ ਦੇ ਵਾਸੀ ਹਾਂ, ਕਿਉਂਕਿ ਅਸੀਂ ਇੱਕ ਪਰਿਵਾਰ ਹਾਂ। ਸਾਡੇ ਪਰਿਵਾਰ ਦਾ ਨਾਮ ਆ ਖਾਲਸਾ ਪੰਥ। ਪਰਿਵਾਰ ਵਾਂਗ ਰਹੀਏ, ਇਕੱਠੇ ਰਹੀਏ, ਇੱਕ ਮੁੱਠ ਰਹੀਏ, ਇੱਕ ਮੁੱਠ ਰਵਾਂਗੇ ਤੇ ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ। ਪਰ ਜੇ ਨਿੱਜੀ ਸਵਾਰਥਾਂ ਲਈ, ਨਿੱਜੀ ਖੁਦਗਰਜ਼ੀਆਂ ਲਈ ਸਾਡੇ ਵਿੱਚ ਏਕਤਾ ਤੇ ਇਤਫਾਕ ਟੁੱਟਦਾ ਹੈ, ਇਹਦਾ ਲਾਭ ਕਿਹਨੂੰ ਹੋਵੇ? ਜਦੋਂ ਘਰਾਂ ਦੇ ਵਿੱਚ ਫੁੱਟ ਪੈਂਦੀ ਆ ਤੇ ਲਾਭ ਉਹਨਾਂ ਨੂੰ ਹੁੰਦਾ ਜਿਹੜੇ ਘਰ ਢਾਉਣਾ ਚਾਹੁੰਦੇ ਹੁੰਦੇ। ਇਸ ਕਰਕੇ ਗੁਰੂ ਨੇ ਸਾਨੂੰ ਏਕ ਪਿਤਾ, ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਗੁਰੂ ਨੇ ਸਾਨੂੰ ਇੱਕ ਪਿਤਾ ਦੇ ਪੁੱਤ ਬਣਾਇਆ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਧੀਆਂ ਵਾਂ। ਅਸੀਂ ਪਰਿਵਾਰ ਵਾਂਗ ਰਹੀਏ, ਏਕਤਾ 'ਚ ਰਹੀਏ। ਭਾਵੇਂ ਤੁਹਾਡੇ ਨਗਰ 'ਚ ਦੋ ਗੁਰਦੁਆਰੇ ਆ, ਵੱਡਾ ਨਗਰ ਹੈ, ਕੋਈ ਗੱਲ ਨਹੀਂ, ਪਰ ਸਾਡੀ ਸਾਂਝ, ਇਤਫਾਕ ਉਹ ਪੂਰਾ ਚਾਹੀਦਾ। ਪ੍ਰਬੰਧ ਕਰਨ ਵਾਲਿਆਂ ਦੇ ਵਿੱਚ ਦਿਲੋਂ ਸਾਂਝ, ਕਿਉਂਕਿ ਅਸੀਂ ਸਾਰੇ ਸਿੱਖ ਵਾਂ ਤੇ ਸਿੱਖ ਹੋਣ ਦੇ ਨਾਤੇ ਅਸੀਂ ਸਾਂਝਾ ਪਰਿਵਾਰ ਵਾਂ। ਜੇ ਏਕਤਾ ਦੇ ਵਿੱਚ ਰਵਾਂਗੇ ਤੇ ਕੋਈ ਸਾਡੀ ਹਵਾ ਵੱਲ ਨਹੀਂ ਝਾਕੂ। ਪਰ ਜਦੋਂ ਅਸੀਂ ਇਕੱਠੇ ਨਹੀਂ ਰਹਿੰਦੇ ਤਾਂ ਫਿਰ ਦੂਜਿਆਂ ਨੂੰ ਤੇ ਸੌਖ ਹੈ। ਗੁਰਬਾਣੀ ਦਾ ਇੱਕ ਸ਼ਬਦ ਆ, ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ। ਆ ਤੁਹਾਡੀਆਂ ਪੈਲੀਆਂ ਖੇਤਾਂ ਦੇ ਵਿੱਚ ਅੱਕ ਹੋਣਾ, ਅੱਕ ਨੂੰ ਖੱਖੜੀ ਲੱਗਦੀ, ਉਹ ਖੱਖੜੀ ਵੀ ਚੰਗੀ ਲੱਗਦੀ ਆ ਜੇ ਅੱਕ ਦੇ ਨਾਲ ਜੁੜੀ ਹੋਵੇ, ਖੱਖੜੀ ਅੰਬੀ ਲੱਗਦੀ, ਅੰਬੀ। ਪਰ ਜੇ ਕਿਤੇ ਉਸ ਖੱਖੜੀ ਨੂੰ ਕੋਈ ਡੰਡਾ ਮਾਰ ਦਵੇ ਤਾਂ ਉਹ ਰੇਜੇ ਰੇਜੇ ਹੋ ਕੇ, ਤੁੰਬੇ ਤੁੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਿਸੈ ਗੰਠ। ਅਸੀਂ ਜਿੰਨਾ ਚਿਰ ਤੱਕ ਗੁਰੂ ਗ੍ਰੰਥ ਤੇ ਗੁਰੂ ਪੰਥ ਨਾ ਜੁੜੇ, ਜਿੰਨਾ ਚਿਰ ਤੱਕ ਅਸੀਂ ਇੱਕ ਮੁੱਠ ਵਾਂ, ਅਸੀਂ ਸੋਹਣੇ ਆ। ਪਰ ਜਦੋਂ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਟੁੱਟ ਕੇ ਧੜਿਆਂ ਦੇ ਵਿੱਚ ਬਹੁਤਾ ਪੈਨੇ ਆ, ਅਸੀਂ ਰੇਜੇ ਰੇਜੇ ਹੋ ਕੇ, ਤੁੰਬੇ ਤੁੰਬੇ ਹੋ ਕੇ ਜਿੱਧਰ ਦੀ ਹਵਾ ਆਉਂਦੀ ਆ ਉਧਰ ਹੀ ਉਤਰਦੇ। ਸਿੱਖ ਨੇ ਸਿਰਫ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਆਪਣੇ ਗੁਰੂ ਦਾ ਆਸਰਾ ਰੱਖਣਾ, ਗੁਰੂ ਵਾਲੇ ਬਣਨਾ। ਤੋ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਾਹਮਣੇ ਮਾਵਾਂ ਭੈਣਾਂ ਬੈਠੀਆਂ, ਮਾਵਾਂ ਨੂੰ ਗੁਰੂ ਨੇ ਬੜਾ ਸਤਿਕਾਰ ਦਿੱਤਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ, ਭੰਡੋਂ ਹੋਵੈ ਦੋਸਤੀ ਭੰਡੋਂ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਨੇ ਆਖਿਆ ਵੀ ਜਿਸ ਮਾਂ ਦੀ ਕੁੱਖ ਤੋਂ ਰਾਜੇ ਮਹਾਰਾਜੇ ਮਹਾਪੁਰਸ਼ ਜਨਮ ਲੈਂਦੇ ਉਹਨੂੰ ਮਾੜਾ ਨਾ ਕਹੋ, ਇਹ ਮਾਣ ਦਿੱਤਾ ਗੁਰੂ। ਔਰ ਬੀਬੀਆਂ ਦਾ ਵੀ ਵੱਡਾ ਯੋਗਦਾਨ ਹੈ। ਇਸ ਕਰਕੇ ਮੈਂ ਮਾਵਾਂ ਭੈਣਾਂ ਧੀਆਂ ਨੂੰ ਬੇਨਤੀ ਕਰਦਾ, ਆਪਣੇ ਬੱਚਿਆਂ ਨੂੰ ਰਾਤ ਨੂੰ ਜਦੋਂ ਸੌਣ ਲੱਗੋ ਤੇ ਬੱਚਿਆਂ ਨੂੰ ਇਤਿਹਾਸ ਦੀ ਸਾਖੀ ਸੁਣਾਓ। ਇਤਿਹਾਸ ਅੰਦਰੋਂ ਸਾਨੂੰ ਤਗੜਾ ਕਰਦਾ ਹੈ। ਆ ਪੰਜਾਬ ਵਿੱਚ ਹੜ੍ਹ ਆਏ ਹੋਏ ਆ, ਮੈਂ ਕੱਲ ਗਿਆ, ਬਹੁਤ ਬੁਰੇ ਹਾਲਤ ਪਿੰਡਾਂ ਦੇ, ਪੂਰੇ ਡੁੱਬੇ ਹੋਏ ਪਿੰਡ, ਪਰ ਉਹ ਚੜ੍ਹਦੀ ਕਲਾ ਚ ਆ। ਕਿਹਦੇ ਆਸਰੇ ਤੇ? ਗੁਰੂ ਦੇ ਆਸਰੇ। ਕੋਈ ਸਰਕਾਰ ਨਹੀਂ ਗਈ ਉੱਥੇ, ਨਾ ਸੈਂਟਰ ਵਾਲੀ ਨਾ ਪੰਜਾਬ ਵਾਲੀ, ਬੇੜੀਆਂ ਦਾ ਪ੍ਰਬੰਧ ਨਹੀਂ ਕਰ ਸਕਦੀ। ਪਰ ਪੰਜਾਬ ਦੇ ਨੌਜਵਾਨ, ਪੰਥ ਦੇ ਨੌਜਵਾਨ ਇੱਥੋਂ ਵੀ ਗਏ ਆ। ਉਹ ਟਰੈਕਟਰ ਟਰਾਲੀਆਂ ਤੇ ਅਨਾਜ, ਖਾਣ ਸਮਗਰੀ, ਪਸ਼ੂਆਂ ਦਾ ਚਾਰਾ ਦਸ ਦਸ ਫੁੱਟ ਪਾਣੀ ਦੇ ਵਿੱਚ ਲਈ ਫਿਰਦੇ ਆ। ਉਹ ਕਿਹਦੇ ਆਸਰੇ ਤੇ ਆ? ਗੁਰੂ ਦੇ ਆਸਰੇ। ਸਾਡਾ ਗੁਰੂ ਹੀ ਆ। ਇਸ ਕਰਕੇ ਮੈਂ ਭੈਣਾਂ ਨੂੰ ਬੇਨਤੀ ਕਰੂੰਗਾ, ਰਾਤ ਨੂੰ ਸੌਣ ਤੋਂ ਪਹਿਲਾਂ ਬੱਚਿਆਂ ਨੂੰ ਇਤਿਹਾਸ ਸੁਣਾਈਏ। ਵੀਰਾਂ ਦਾ ਵੀ ਫਰਜ਼ ਹੈ। ਜੇ ਬਾਪੂ ਖੁਦ ਸ਼ਾਮ ਨੂੰ ਸ਼ਰਾਬ ਦੇ ਠੇਕੇ ਤੇ ਜਾਊਗਾ, ਬੱਚਾ ਵੀ ਜਾਊਗਾ। ਤੇ ਜੇ ਖੁਦ ਬਾਪੂ ਗੁਰਦੁਆਰੇ ਆਵੇਗਾ, ਪਾਠ ਕਰੇਗਾ, ਤੇ ਬੱਚਾ ਵੀ ਕਰੇਗਾ। ਆਪਾਂ ਆਪਣੀਆਂ ਪੀੜ੍ਹੀਆਂ ਨੂੰ ਗੁਰੂ ਦੇ ਲੜ ਲੱਗ ਕੇ ਬਚਾ ਸਕਦੇ ਹਾਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਅਸੀਂ ਸਾਰੇ ਜਾਣੇ ਗੁਰੂ ਦੇ ਅਨੁਸਾਰੀ ਹੋਈਏ। ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਆਇਆ ਸੀ ਕਿ ਜਿਹੜੇ ਗੁਰਦੁਆਰਾ ਸਾਹਿਬ ਹਨ ਉਹਦੇ ਪ੍ਰਬੰਧਕ ਅੰਮ੍ਰਿਤਧਾਰੀ ਹੋਣੇ ਚਾਹੀਦੇ। ਉਹਦਾ ਕਾਰਨ ਗੁਰਦੁਆਰਾ ਗੁਰੂ ਦਾ, ਤੇ ਗੁਰੂ ਨੇ ਖੁਦ ਅੰਮ੍ਰਿਤ ਛਕਿਆ ਕਲਗੀਧਰ ਪਾਤਸ਼ਾਹ ਨੇ, ਤੇ ਕਿਹਾ ਪ੍ਰਥਮ ਰਹਿਤ ਜੈ ਜਾਨ ਖੰਡੇ ਕੀ ਪਹੁਲ ਛਕੇ। ਤੇ ਜਿਹੜੇ ਪ੍ਰਬੰਧ ਕਰਨ ਵਾਲੇ ਉਹ ਜੇ ਗੁਰੂ ਵਾਲੇ ਨਹੀਂ ਤੇ ਕੀ ਪ੍ਰਬੰਧ ਹੋਵੇਗਾ? ਇਸ ਕਰਕੇ ਤੇ ਧਿਆਨ ਦੇਣ ਦੀ ਲੋੜ ਆ, ਮਿਲ ਜੁਲ ਕੇ, ਪ੍ਰੇਮ ਨਾਲ, ਭਾਈਚਾਰੇ ਨਾਲ, ਇਤਫਾਕ ਨਾਲ, ਕਿਉਂਕਿ ਗੁਰੂ ਵਾਲੇ ਬਣਨਾ ਤੇ ਚੰਗੀ ਗੱਲ। ਇਹਨਾਂ ਗੱਲਾਂ ਤੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ। ਆਪਸ ਵਿੱਚ ਇੱਕ ਦੂਜੇ ਸਿੱਖ ਦੀ ਮਦਦ ਕਰਨੀ ਚਾਹੀਦੀ, ਇੱਕ ਦੂਜੇ ਦੇ ਨਾਲ ਖੜਨਾ ਚਾਹੀਦਾ, ਗਰੀਬ ਗੁਰਬੇ ਦੀ ਮਦਦ ਕਰਨੀ ਗੁਰੂ ਦਾ ਸਿਧਾਂਤ ਆ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ ਸਾਰੀਆਂ ਹੀ ਸੰਗਤਾਂ ਦਾ। ਖਾਲਸਾ ਮੇਰੋ ਰੂਪ ਹੈ ਖਾਸ, ਇਹ ਗੁਰੂ ਰੂਪ ਖਾਲਸਾ। ਸਾਰਿਆਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ, ਪ੍ਰਬੰਧਕਾਂ ਦਾ ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ। ਸੰਗਤ ਦੇ ਵਿੱਚ ਬੀਬੀ ਅਮਰਜੀਤ ਕੌਰ ਵਾੜਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਪਾਲ ਸਿੰਘ, ਕਾਕਾ ਸਿੰਘ ਮੈਂਬਰ ਹਰਿਆਣਾ ਕਮੇਟੀ, ਸੁਖਸਾਗਰ ਸਿੰਘ, ਇਕਬਾਲ ਸਿੰਘ, ਕਰਮਜੀਤ ਸਿੰਘ, ਗੁਰਮੇਜ ਸਿੰਘ, ਇਹ ਸਾਰੇ ਮੈਂਬਰ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਸੁਖਵਿੰਦਰ ਸਿੰਘ ਇੰਚਾਰਜ ਸਿੱਖ ਮਿਸ਼ਨ, ਤੇ ਸਾਰੀਆਂ ਹੀ ਸੰਗਤਾਂ ਖਾਸ। ਮੈਂ ਇੱਕ ਬੇਨਤੀ ਅਖੀਰ ਤੇ ਜ਼ਰੂਰ ਕਰਕੇ ਜਾਊਂਗਾ। ਸ਼ਤਾਬਦੀ ਆ ਰਹੀ ਹੈ, ਪੰਥ ਮਨਾਵੇ। ਅਨੰਦਪੁਰ ਸਾਹਿਬ ਇੱਕੀ ਨਵੰਬਰ ਤੋਂ ਲੈ ਕੇ ਤੇ ਉਨੱਤੀ ਨਵੰਬਰ ਤੱਕ ਸ਼ਤਾਬਦੀ ਦੇ ਸਮਾਗਮ। ਤੁਹਾਡੇ ਹਰਿਆਣੇ ਦੇ ਵਿੱਚ ਵੀ ਤੁਹਾਡੀਆਂ ਸੰਗਤਾਂ ਜਿੱਥੇ ਪੰਥ ਮਨਾਵੇ ਉੱਥੇ ਵੱਧ ਚੜ ਕੇ ਆਪਾਂ ਹਿੱਸਾ ਲੈਣਾ ਵਾ। ਅਨੰਦਪੁਰ ਸਾਹਿਬ ਵੀ ਪਹੁੰਚਣਾ।
ਪੰਥ ਮਨਾਉਣ ਦਾ ਹੱਕਦਾਰ ਆ, ਸਰਕਾਰਾਂ ਸਹਿਯੋਗ ਕਰ ਸਕਦੀਆਂ। ਸਰਕਾਰਾਂ ਨੇ ਮਨਾਇਆ ਨਾ ਸ਼੍ਰੀਨਗਰ, ਤੇ ਪਹਿਲੇ ਦਿਨ ਹੀ ਉਹਨਾਂ ਨੇ ਗਾਉਣ ਵਾਲੇ ਲਾਤੇ, ਫੇਰ ਸਪਸ਼ਟੀਕਰਨ ਦਿੰਦੇ। ਪੰਥਕ ਸੰਸਥਾਵਾਂ, ਪੰਥ ਖਾਲਸਾ ਪੰਥ ਮਨਾਵੇ ਤੇ ਦੂਜੇ ਸਹਿਯੋਗ ਕਰਨ। ਸ਼ਤਾਬਦੀਆਂ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।